ਤੁਹਾਡੇ ਹੱਥਾਂ ਤੋਂ ਕੋਈ ਸਿੱਧਾ ਕੰਮ ਨਾ ਹੋਇਆ ਕਰੇ।
ਤੇ ਮੇਰਾ ਹੱਥ ਹੀ ਡੂੜਾ ਤੇ ਮਾਰ।
ਗੱਲਾਂ ਦੇ ਮੈਨੂੰ ਵੱਜਦੇ ਹੁੰਦੇ ਨੇ ਇਹ ਚੀਜ਼ਾਂ ਦੇ ਤਾਨੇ।
ਮਾਰਨੇ ਆ।
ਹਾਂ ਜੀ ਵੀ ਸਾਡਾ ਇਹ ਜਵਾਕ ਨਹੀਂ ਸਾਡੇ ਇੱਕ ਤਾਂ ਡਰਦੇ। ਇਹਨਾਂ ਦੀ ਮਾਂ ਅਜੇ, ਮਾਂ ਇਹਨਾਂ ਦੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਇਹਨਾਂ ਦੀ ਮਾਂ ਅਜੇ, ਮਾਂ ਇਹਨਾਂ ਦੀ। ਵੈਰੀ ਗੁੱਡ ਅਜੇ। ਹਾਜ਼ਰੀ ਲਵਾਉਣ ਆਏ ਹੋਏ ਜੇ? ਨਾਮ ਦੱਸੋ ਆਪਦੇ ਆਪਦੇ। ਵੇਲਾ ਕਿੰਨਾ ਡਿਸਪਲਿਨ ਇਹਨਾਂ ਨੇ, ਤੜਕੇ ਆ ਜਾਂਦੇ ਡਿਊਟੀ ਲਾਉਣ, ਤੜਕੇ ਆ ਗਏ ਆ, ਸਾਰੀ ਰਾਤ ਬਾਹਾਂ ਬਾਹਾਂ ਕਰਦੇ ਰਹਿੰਦੇ ਹੈ। ਤੁਹਾਡੇ ਹੱਥਾਂ ਤੋਂ ਕੋਈ ਸਿੱਧਾ ਕੰਮ ਨਾ ਹੋਇਆ ਕਰੇ।
ਤੇ ਮੇਰਾ ਹੱਥ ਹੀ ਡੂੜਾ ਤੇ ਫਿਰ ਹੁਣ ਛੱਤ
ਐ ਬਹਾਨੇ ਨਾਲ ਆ ਦੁੱਧ ਡੁੱਲ ਗਿਆ ਹੋਣਾ।
ਆਹੋ।
ਤੈਨੂੰ ਵੀ ਕੋਈ ਕਹਿਣ ਵਾਲਾ ਚਾਹੀਦਾ ਵਾ।
ਕੀ ਛੁਲਕਿਆ ਵਾ?
ਕੋਈ ਕੰਮ ਗਲਤ ਹੋਏ ਤੁਹਾਨੂੰ ਵੀ ਕੋਈ ਕਹਿਣ ਵਾਲਾ ਚਾਹੀਦਾ। ਮੈਂ ਹੈਗਾ ਨਾ, ਮੈਂ ਹੁਣ ਤਾਨੇ ਮਾਰੂ ਇਹ ਗੱਲਾਂ ਦੇ।
ਮਾਰ।
ਮੈਨੂੰ ਵੱਜਦੇ ਹੁੰਦੇ ਨੇ ਇਹ ਚੀਜ਼ਾਂ ਦੇ ਤਾਨੇ।
ਮਾਰਨੇ ਆ।
ਹਾਂਜੀ।
ਮਾਰਾਂਗੇ, ਕੀ ਕਰ ਲੇਗਾ?
ਮੇਰੇ ਤੋਂ ਦੁੱਧ ਡੁੱਲਿਆ ਹੁੰਦਾ, ਮੇਰੀ ਰੂਹ ਨੇ ਰੋਣ ਲੱਗ।
ਤੇਰੇ ਵੇਲਾ ਬਹਾਨਾ ਹੀ ਬਣਦਾ ਹੁੰਦਾ ਕਿ ਨਹੀਂ? ਨਹੀਂ ਤਾਂ ਵੇਲਾ ਆਪਾਂ ਕਿੱਦਾਂ ਦੇ ਕਰੀ ਜਾਂਦੇ, ਹਫਤਾ ਹੋ ਗਿਆ ਆਪਾਂ ਨੂੰ ਕਰੀ ਜਾਂਦੇ ਨੇ ਵੀ ਆਪਾਂ ਨਾਲੀ ਬਣਾ ਦੇਣੀ, ਨਾਲੀ ਬਣਾ ਦੇਣੀ, ਤੇ ਅੱਜ ਸਵੇਰੇ ਹੀ ਮਾਤਾ ਡਿੱਗ ਪਈ ਤੇ ਬਾਅਦ ਨਾਲ ਹੀ ਨਾਲੀ ਬਣ ਲੱਗ ਪਈ। ਵੇਲਾ ਬਹਾਨਾ ਹੀ ਬਣਨਾ ਹੀ ਮਾਤਾ ਤੇ ਡਿੱਗਲਦਾ ਵੇਲਾ। ਉਸ ਵਾਲੀ ਗੱਲ ਹੋ ਗਈ ਕਿ ਨਹੀਂ ਭਾਊ? ਬਹੁਤ ਮਾੜਾ ਆਇਆ ਯਾਰ ਉਹਦੇ ਨਾਲ ਚੱਲਣਾ। ਦੋ ਬੂੰਦਾਂ ਸੀਮਟ ਦੀਆਂ ਉਹਦੀ ਸ਼ਰਟ ਤੇ ਡਿੱਗ ਪਈਆਂ, ਔਖਾ ਬਸ ਐਂ ਦਿਹਾੜੀ ਲੰਘ ਜਾਣੀ ਅਜੇ ਆਪਣੀ, ਬਸ ਲੋੜ ਹੀ ਨਹੀਂ ਕੰਮ ਕਰਨ ਦੀ। ਭੈਣ ਛੁੱਟੀ ਕਰ ਤੂੰ ਪੱਕੀ, ਤੂੰ ਟੈਨਸ਼ਨ ਕਾਹਤੋਂ ਲੈਣਾ ਬਈ, ਦਿਹਾੜੀ ਕੱਢਣੀ ਤੂੰ। ਐਂਦੀ ਇਹਨੂੰ ਕੰਮ ਨਹੀਂ ਕਹਿਣਾ ਚਾਹੀਦਾ ਬਈ, ਇਹਦਾ ਦੂਜੇ ਵੀ ਖਿਲਾਰ ਦਿੰਦਾ। ਇਹਨੂੰ ਨਾ ਕੰਮ ਕਹੋ, ਇਹਨੂੰ ਕਹ ਤੂੰ ਵਿਹਲਾ ਬੈਠ ਆ ਨਾ ਮੰਜੇ ਤੇ। ਉੱਥੇ ਹੈ ਨਹੀਂ ਕਹੀ ਗਵਾਤੀ ਲੈ ਗਿਆ ਕੋਈ ਚੱਕ ਕੇ ਬਾਹਰ ਕਹੀ ਛੱਡ ਆਇਆ।
ਤੇਰੀ ਵਾਰੀ ਵੀ ਆਊਗੀ, ਅੱਲੂ ਦਾ ਪੀ ਲੈਂਦੇ ਪਹਿਲਾਂ। ਵੇ ਜੂ ਵੀ ਸਾਡਾ ਇਹ ਜਵਾਕ ਨਹੀਂ ਸਾਡੇ ਇੱਕ ਤਾਂ ਡਰਦੇ। ਲੈ ਐ ਲੈ ਲਾ, ਲੈ ਲਾ ਦੀ ਪੱਪੀ ਲੈ ਲਾ ਜੁਵੀ। ਲਓ ਵੀ ਮਿੱਤਰੋ, ਅਜੇ ਤਾਂ ਘਰ ਘੁਰ ਐ ਰੈਡੀ ਆ। ਪਰਲੇ ਪਾਸੇ ਕਮਰਾ ਵਾ, ਵਾਸ਼ਰੂਮ ਬਣਾ ਦਿੱਤਾ ਗਿਆ, ਨਾਲ ਉਰਲੇ ਪਾਸੇ ਆਪਾਂ ਦਾਣੇ ਨੂੰ ਸ਼ੈੱਡ ਬਣਾਤਾ। ਠੀਕ ਆ, ਓਕੇ ਆ ਕੰਮ ਮਿਸਤਰੀ? ਓਕੇ ਜੀ, ਓਕੇ ਓਕੇ। ਕਿ ਅੱਜ ਨਿਬੜ ਜੂ ਇਹ ਕੰਧ? ਨਿਬੇੜ ਕੇ ਜਾਇਆ, ਸੀਮਟ ਪਿੱਛੇ ਵਧਿਆ ਪਿਆ, ਲਾ ਕੇ ਜਾਣ ਦੇਣਾ ਜੀ, ਹੋਰ ਲਾ ਦਿੰਨੇ ਆ ਜੇ ਘਟਦਾ ਤੇ। ਠੀਕ ਆ, ਬੋਰੀ ਲਾ ਦਿੰਨੇ ਆ ਮਗਰ ਅਸੀਂ ਬੋਰੀਦਾਰ ਲਾ ਕੇ ਤੇ ਤੁਹਾਡਾ ਕੰਮ ਕਰ ਦਿੰਨੇ ਸ਼ੁਰੂ, ਤੇ ਲੱਗੇ ਰਹੋ। ਉੱਤੋਂ ਤੁਹਾਨੂੰ ਚਿਕਨ ਚੁਕਨ ਲਿਆ ਕੇ ਦੇ ਦਿੰਨੇ ਨਾਲ ਹੀ ਦਾਰੂ ਦੂਰੂ ਉੱਤੇ। ਠੀਕ ਆ, ਢਾਲ ਢੂਲ ਆਪਦੇ ਹਿਸਾਬ ਨਾਲ ਕੱਢ ਲਈ, ਉੱਤੇ ਤਾਰਾਂ ਵਾ, ਤਾਰਾਂ ਵਾ ਉੱਤੇ। ਭਰਾਵਾ ਡਰੀ ਕਿਉਂ ਜਾਂਦਾ? ਸੱਚੀ ਤਾਰਾਂ ਹੀ ਮੇਰੇ ਵੀਰ, ਸੱਚੀ ਤਾਰਾਂ ਹੀ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।